ਆਹ ਕਿੱਥੋਂ ਕੱਢ ਕੇ ਲਿਆਈ ਨਿੱਕਾ ਨਿੱਕਾ?
ਨਿੱਕਾ ਨਿੱਕਾ ਥੋੜਾ ਜਿਹਾ ਵੱਖਰਾ ਰੱਖਿਆ।
ਚੱਲਿਆ ਨਹੀਂ ਜਾਂਦਾ।
ਪ੍ਰੀਤੀ।
ਹਾਂਜੀ।
ਤੂੰ ਗਈ ਨਹੀਂ ਯਾਰ ਅੱਜ ਵੀ? ਤੂੰ ਕਹਿੰਦੀ ਸੀ ਮੈਂ ਜਾਣਾ ਵਾ ਉਹਨੂੰ ਲੈਣ ਦਵਿੰਦਰ ਨੂੰ, ਤੂੰ ਇੱਥੇ ਬੈਠੀ ਆ।
ਜਾਣਾ ਤਾਂ ਹੈ ਹੀ, ਪਰ ਗਰਮੀ ਬੜੀ, ਧੁੱਪ ਵੀ ਬੜੀ ਚੜ ਗਈ ਆ।
ਨਹੀਂ, ਗਰਮੀ ਤੇ ਰਹਿਣੀ, ਏਦਾਂ ਰਹਿਣੀ ਆ, ਧੁੱਪ ਵੀ ਏਦਾਂ ਰਹਿਣੀ ਆ। ਕੋਈ ਤੇਰੇ ਵਾਸਤੇ ਸ਼ਿਮਲਾ ਤੇ ਬਣਨਾ ਨਹੀਂ। ਕੁੜੀ ਨੂੰ ਕਿੰਨੇ ਦਿਨਾਂ ਦਾ ਭੇਜਿਆ ਵਾ, ਬਗਾਨੇ ਥਾਂ ਗਈ ਆ, ਫਿਰ ਮਾਹੌਲ ਕਿੱਦਾਂ ਦੇ ਤੈਨੂੰ ਪਤਾ ਹੀ ਆ। ਮਾਤਾ ਕਹਿੰਦੀ ਕਿਉਂ ਨਹੀਂ ਇਹਨੂੰ ਭੇਜਦੀ ਨਹੀਂ ਆ, ਲਾਗੇ ਭਾਲਿਆ ਇਹਨੂੰ।
ਲੈ ਆ ਜਾ ਕੇ।
ਕੱਲ ਨੂੰ ਚੱਲ ਜਾ।
ਕੱਲ ਨਹੀਂ, ਅੱਜ ਹੀ ਜਾ।
ਜਾ ਲੈ ਆ ਜਾ ਕੇ, ਕੋਈ ਨੀ ਮੈਂ ਕਰ ਲੂੰ ਕੰਮ ਧੰਦਾ ਜਿਹੜਾ ਕਰਨਾ।
ਕੋਈ ਨੀ, ਲੈ ਆਉਣੀ।
ਲੈ ਆਉਣੀ ਆ। ਤੁਹਾਨੂੰ ਇੱਕ ਵਾਰ ਕਿਹਾ ਅਸਰ ਹੀ ਨਹੀਂ ਹੁੰਦਾ।
ਪੁੱਤ, ਤੈਨੂੰ ਪਤਾ ਹੈ ਉਹ ਸੁਭਾਅ ਦਾ, ਘਰ 'ਚ ਲੜਾਈ ਪਾਊਗਾ। ਤੂੰ ਚੱਲ ਜਾ ਤੇ ਕੁੜੀ ਨੂੰ ਲੈ ਆ।
ਬੀਜੀ, ਇੰਨੀ ਧੁੱਪ, ਹੁਣ ਤੇ ਦੁਪਹਿਰ ਚੜ ਗਈ, ਕਿੱਦਾਂ ਜਾਊਂਗੀ?
ਸਿਰ ਮੂੰਹ ਵਲੇਟ ਲਾ ਚੁੰਨੀ ਨਾਲ, ਸੂਤੀ ਨਾਲ, ਤੇ ਚੁੱਪ ਕਰਕੇ ਨਿਕਲ ਜਾ, ਕਿਹੜੀ ਦੂਰ ਆ ਪਿੰਡ।
ਚੱਲ ਚੱਲ ਜਾਨੀ ਆਂ।
ਆਹੋ।
ਜੇ ਇੰਨਾ ਹੀ ਗੁੱਸਾ ਕਰਦੇ ਆ ਤੇ ਮੈਨੂੰ ਸਵਾਸਤੇ ਦੱਸ ਦੇ ਵੀ ਜ਼ਰੂਰ ਲੈ ਕੇ ਆਉਣਾ, ਮੈਂ ਸਵਾਸਤੇ ਚੱਲ ਜਾਂਦੀ।
ਸਮਿਆਂ ਤੋਂ ਡਰ ਆਉਂਦਾ ਵਾ, ਹੋਰ ਨਹੀਂ ਕੋਈ ਗੱਲ। ਅੰਧੀਆਂ ਉਮਰਾਂ ਹੁੰਦੀਆਂ ਇਹਨਾਂ ਦੀਆਂ।
ਮਾਸੀ ਕੋਈ ਗਈ ਆ। ਉਦਾਂ ਹੀ ਨਾ ਇਹਨਾਂ ਦਾ ਸੁਭਾਅ ਪਤਾ ਨਹੀਂ ਕਿੱਦਾਂ ਦਾ। ਇਹ ਤੇ ਐਂ ਕਹਿੰਦੇ ਆ ਵੀ ਪਿੰਜਰੇ 'ਚ ਪਾ ਕੇ ਰੱਖ ਲਾਂ।
ਅਸੀਂ ਤੇ ਕੁੜੀ ਹੋਊ ਉਹਨੂੰ ਟਾਚਾਂਗੇ, ਮਾਸੀ ਨੇ ਪ੍ਰਾਹੁਣੀ ਨੂੰ ਕੀ ਆਖਣਾ।
ਚਲੋ ਫਿਰ ਏਦਾਂ ਕਰੋ, ਤੁਸੀਂ ਇਹ ਲਸਣ ਛਿੱਲ ਕੇ ਨਾ ਤੇ ਅਦਰਕ ਪਿਆਜ਼ ਘੋਟ ਘਾਟ ਕੇ ਰੱਖ ਦਿਓ, ਕੱਟ ਵੱਢ ਕੇ।
ਠੀਕ ਆ।
ਤੇ ਮੈਂ ਆਪੇ ਸ਼ਾਮਾਂ ਨੂੰ ਆਣ ਕੇ ਤੜਕਾ ਲਾ ਲੂੰਗੀ।
ਠੀਕ ਆ, ਠੀਕ ਆ, ਜਾ ਨਿਕਲ ਜਾ ਤੂੰ।
ਆਹ, ਇਹਨਾਂ ਦੀ ਜਿੱਦ ਵੱਲ ਮੈਂ ਨਾ ਗਈ ਨਾ ਤੇ ਇਹਨਾਂ ਨੇ ਲੜਾਈ ਪਾ ਲੈਣੀ।
ਤੈਨੂੰ ਤਾਂ ਮੈਂ ਦੱਸਿਆ ਵੀ ਸੁਭਾਅ ਨਹੀਂ ਚੰਗਾ, ਤੇਰੇ ਨਾਲ ਲੜੂਗਾ ਫੇਰ।
ਦੀਦੀ, ਮੰਮੀ ਦੇਖ ਲਓ, ਫੇਰ ਝਾੜੂ ਕੱਢਣ ਲੱਗ ਪਏ ਆ।
ਓ ਬਾਬਾ, ਮੈਂ ਤੇ ਹਟਾਇਆ ਵਾ ਤੇ ਇਹ ਬਾਰ-ਬਾਰ ਫੇਰ ਉਹੀ ਕੰਮ ਕਰਦੇ ਆ।
ਲਿਆਓ, ਮੈਂ ਕੱਢਾਂ ਝਾੜੂ।
ਮੇਰੀ ਗੱਲ ਸੁਣ, ਤੂੰ ਵੀ ਨਹੀਂ ਕੱਢਣਾ, ਤੂੰ ਨਹਾਤੀ ਆ, ਫੜਾ ਇੱਧਰ ਮੈਨੂੰ ਝਾੜੂ। ਮਾਸੀ ਜੀ, ਮੈਂ ਕਿੰਨੀ ਵਾਰੀ ਤੁਹਾਨੂੰ ਕਿਹਾ ਵਾ ਵੀ ਮੈਂ ਕਿਹੜੇ ਕੰਮ ਨੂੰ ਆਈ ਆ, ਵੀ ਮੈਂ ਸਾਰਾ ਕੰਮ ਘਰ ਦਾ ਕਰ ਲੈਣਾ ਵਾ, ਤੁਸੀਂ ਰੈਸਟ ਕਰੋ, ਮੁੜ ਕੇ ਕੰਮ ਹੀ ਕਰਨਾ ਸਾਰੀ ਉਮਰ ਤੁਸੀਂ।
ਨਹੀਂ ਜੀ ਕਰਦਾ ਵਿਹਲੇ ਬਹਿਣ ਨੂੰ।
ਕਿਉਂ ਨਹੀਂ ਕਰਦਾ? ਬਾਹਰ ਜਾ ਕੇ ਸੋਨੀਆ।
ਥੋੜਾ
ਅੱਗੇ ਠੀਕ ਨਹੀਂ ਹੈਗੇ, ਚਲੋ ਆ ਜਾਓ, ਆਪਾਂ ਅੰਦਰ ਚੱਲੀਏ।
ਚਲੋ ਜਾਓ। ਕੋ ਹਾਲ ਨਹੀਂ ਮਾਸੀ ਜੀ ਦਾ ਵੀ।
ਛਿਪਲੀਆਂ ਨਾ ਹੋਣ ਤੇ ਇਹ ਅਲੋਕਾਰ ਬਿਮਾਰ ਹੋ ਗਈ ਆ। ਚਿੱਟੀ ਚਾਦਰ ਵਿਛਾ ਕੇ ਤੇ ਸਵਾ ਲੈ ਇਹਨੂੰ।
ਮਾਸੀ ਜੀ, ਕਿਹਾ ਕੁਛ ਤੁਸੀਂ?
ਝਾੜੂ ਲਾ ਝਾੜੂ, ਮੈਂ ਨੀ ਤੈਨੂੰ ਕੁਛ ਵੀ ਕਿਹਾ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ? ਹਾਂ, ਹਾਂ। ਹੋਰ ਪਰਿਵਾਰ ਠੀਕ ਹੈ ਸਭ?
ਪਰਿਵਾਰ ਵੀ ਠੀਕ ਠਾਕ ਆ।
ਅੱਛਾ, ਅੱਛਾ।
ਘਰੇ ਆ?
ਹਾਂ, ਘਰੇ ਸਾਰੇ, ਚਲੋ।
ਥੋੜਾ ਕੰਮ ਕਰ ਲੈਂਦਿਆ ਕਰ।
ਤੁਹਾਨੂੰ ਡਾਕਟਰ ਨੇ ਰੈਸਟ ਦੱਸੀ ਆ, ਆਰਾਮ ਨਾਲ ਰੈਸਟ ਕਰੋ। ਤਾਈ ਹੈਗੀ ਆ ਕੰਮ ਕਰਨ ਵਾਸਤੇ।
ਤਾਈ ਤੇ ਬਹੁਤ ਕੰਮ ਕਰਦੀ ਤੇਰੀ ਕਿਤੇ।
ਤਾਈ ਵੀ ਰੈਸਟ ਕਰਦੀ ਆ।
ਮਾਸੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਭਾਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ।
ਕੀ ਹਾਲ ਜੇ?
ਠੀਕ ਠਾਕ, ਵਧੀਆ।
ਅੰਦਰ ਬਹਿਣਾ ਕਿ ਇੱਥੇ?
ਨਹੀਂ, ਪਾਣੀ ਲਿਆ ਪਹਿਲਾਂ, ਇੱਥੇ ਬਹਿ ਜਾਂਦੇ ਆ।
ਹਾਏ, ਕਾਹਤੇ ਆਈ ਆ? ਆਟੋ ਮਿਲ ਗਿਆ?
ਬੱਸੇ, ਬੱਸੇ।
ਤੁਰ ਕੇ ਆਈ?
ਤੁਰ ਕੇ, ਨਾਲ ਹੀ ਤਾਂ ਹੈਗਾ।
ਨਾਲ ਤੇ ਹੈਗਾ ਤੇ ਆਟੋ ਤੇ ਬਥੇਰੇ ਜਾਣ ਡਏ।
ਚੱਲ ਕੋਈ ਗੱਲ ਨਹੀਂ, ਅਜੇ ਤੁਰ ਲਈਦਾ ਇੰਨਾ ਕੁ ਮਾਸੀ ਜੀ। ਹੋਰ ਤੁਸੀਂ ਸੁਣਾਓ, ਸਿਹਤ ਕਿੱਦਾਂ ਹੁਣ?
ਮੇਰੀ ਸਿਹਤ ਉਹ ਤੇ ਮੈਂ ਡਈ ਕਹਿਣ, ਸਿਹਤ ਇਦਾਂ ਹੀ ਆ, ਢਿੱਲੀ ਅਜੇ।
ਮੈਂ ਤਾਂ ਪੁੱਛਿਆ ਸੀ ਇੱਕ ਦਿਨ ਦਵਿੰਦਰ ਨੂੰ, ਮੈਂ ਕਿਹਾ ਗੱਲ ਕਰਾ ਦੇ, ਤੁਸੀਂ ਦਵਾਈ ਲੈਣ ਗਏ ਸੀ।
ਆਹੋ, ਦਵਾਈ ਲੈਣ ਗਈ ਸੀ। ਹੋਰ ਸੁਣਾ ਤੂੰ?
ਠੀਕ ਠਾਕ, ਵਧੀਆ।
ਭੈਣ ਠੀਕ ਆ?
ਆ ਭੈਣ ਵੀ ਠੀਕ ਵਾ।
ਬਾਕੀ ਪਰਿਵਾਰ?
ਸਭ ਠੀਕ ਠਾਕ ਆ।
ਦਵਿੰਦਰ, ਪਾਣੀ ਲਿਆ ਨੀ। ਜੇ ਆਉਣਾ ਸੀ ਤੇ ਸਵਖਤੇ ਆਉਂਦੀ, ਇੰਨੀ ਧੁੱਪ ਚੜਾ ਕੇ ਆਈ ਆ।
ਮਾਸੀ ਜੀ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿੱਦਾਂ ਜੀ ਲਾ ਕੇ ਬੈਠੀ ਆਣ ਕੇ?
ਹਾਏ, ਤੁਸੀਂ ਅਚਾਨਕ ਹੀ ਆ ਗਏ, ਫੋਨ ਕਰ ਦਿੰਦੇ।
ਪ੍ਰੀਤ, ਐ ਨੂੰ ਹੋ ਬਹਿ ਲੈਣ ਦੇ ਨੀ।
ਫੋਨ ਜੇ ਤੇ ਆਉਣ ਦੀ ਸਲਾਹ ਹੁੰਦੀ, ਫਿਰ ਤੇ ਫੋਨ ਕਰਨਾ ਸੀ। ਆਉਣਾ ਤੇ ਹੈਗਾ ਸੀ, ਮੈਂ ਸੋਚਿਆ ਸੀ ਕੱਲ ਨੂੰ ਜਾਊਂਗੀ। ਤੇ ਵੀਰੇ ਦਾ ਕਾਹਲਾ ਪੈ ਗਿਆ, ਕਹਿੰਦਾ ਨਹੀਂ, ਅੱਜ ਹੀ ਜਾ।
ਕਿਉਂ? ਵੀਰ ਕਿਉਂ ਕਾਹਲੇ ਪੈ ਗਏ ਇੰਨੇ?
ਹਾਏ ਹਾਏ, ਕਿੰਨੇ ਕੁ ਦਿਨ ਹੋ ਗਏ ਆਈ ਨੂੰ?
ਕਿੰਨੇ ਕੁ ਜੀ ਆ ਘਰ ਦੇ ਵਿੱਚ, ਇੱਕ ਜਣਾ ਵੀ ਖਿਸਕ ਜਾਂਦਾ ਨਾ ਤੇ ਘਰ ਤੇ ਸੁੰਨਸਾਨ ਪਈ ਜਿੱਦਣ ਦੀ ਤੂੰ ਆਈ ਆ। ਕਿੰਨੀ ਵਾਰੀ ਉਹਨਾਂ ਮੈਨੂੰ ਕਿਹਾ ਜਾ ਕੇ ਤੇ ਲੈ ਕੇ ਆ।
ਹਾਏ ਹਾਏ, ਨੀ ਓਪਰਾ ਵਾ ਕਿਤੇ ਥਾਂ?
ਮੰਮੀ ਦਾ ਕਿੱਦਾਂ?
ਮਾਸੀ ਜੀ, ਓਪਰਾ ਤਾਂ ਨਹੀਂ ਆ, ਪਰ ਤੁਹਾਨੂੰ ਪਤਾ ਹੀ ਉਹਦੇ ਸੁਭਾਅ ਦਾ।
ਭਾਬੀ ਜੀ, ਹਜੇ ਨਹੀਂ ਆਪਾਂ ਭੇਜਣਾ, ਮਸੀਂ ਮਸੀਂ ਸਾਡਾ ਦਿਲ ਲੱਗਾ ਵਾ।
ਤੇ ਮਸਾਂ ਮਸਾਂ ਸਾਡਾ ਦਿਲ ਨਹੀਂ ਨਾ ਉੱਥੇ ਲੱਗਣ ਡਿਆ, ਉੱਥੇ ਘਰ ਦੇ ਵਿੱਚ ਸੁੰਨਮਸਾਨ ਪਈ ਜਿੱਦਣ ਦੀ ਇਹ ਆਈ ਆ।
ਥੋੜੇ ਦਿਨ ਹੋਰ ਰਹਿਣ ਦੋ, ਫਿਰ ਲੈ ਜਾਓ।
ਅੱਛਾ, ਮੈਨੂੰ ਇਹ ਦੱਸ।
ਨਹੀਂ, ਰਹਿਣ ਦੇ ਨੀ, ਮੇਰਾ ਤੇ ਮੁੱਲ ਵੀ ਨਹੀਂ ਮੁੜਿਆ। ਉਹ ਤੇ ਆਂਹਦੇ ਹੁੰਦੇ ਵੀ ਮੇਰਾ ਤੇ ਬੁਖਾਰ ਵੀ ਨਹੀਂ ਲੱਥਾ ਤੇ ਉਸੇ ਵੇਲੇ।
ਲੈ।
ਤੇ ਲੈ, ਏਡੀ ਛੇਤੀ ਵੀ ਕੀ ਭਾਬੀ ਜੀ, ਹਲੇ ਥੋੜੇ ਦਿਨ ਹੋਏ ਮੈਨੂੰ ਆਈ ਨੂੰ।
ਅੱਛਾ, ਚੱਲ ਇਹ ਦੱਸ, ਤੇਰੀ ਪੜ੍ਹਾਈ ਕਿੱਦਾਂ ਦੀ ਚੱਲਣ ਡਈ?
ਵਧੀਆ ਚੱਲਣ ਡਈ, ਬਸ ਰਹਿ ਗਏ ਦੋ ਕੁ ਪੇਪਰ।
ਪੇਪਰ ਹੋਣ ਡਏ ਆ?
ਹਾਂਜੀ।
ਤਾਂਹੀਓ ਤੇ ਉਹ ਵਿਚਾਰੀ ਚੱਲ ਪੜ੍ਹਦੀ ਰਹਿੰਦੀ ਆ ਤੇ ਕੰਮ ਕਰ ਲੈਂਦੀ।
ਮਨ ਲਾ ਕੇ ਪੜ੍ਹਿਆ ਕਰ, ਤੇਰੀ ਮਾਂ ਨੇ ਬੜੇ ਔਖੇ ਹੋ ਕੇ ਪੜ੍ਹਾਇਆ ਵਾ। ਮਾਸੀ ਜੀ ਨੀ ਦਿਖਣ ਡਏ?
ਅੰਦਰ ਵਾ, ਲੰਮੇ ਪਏ ਹੋਣੇ ਆ ਤੇ ਜੋਬਨ ਇੱਥੇ ਬਾਹਰ ਹੋਣਾ ਵਾ।
ਆਹੋ, ਜੋਬਨ ਤੇ ਮਿਲਿਆ ਸੀ ਮੈਨੂੰ ਬਾਹਰ।
ਭਾਬੀ ਜੀ, ਮੰਮੀ ਦਾ ਕਿੱਦਾਂ?
ਠੀਕ ਠਾਕ ਮੰਮੀ ਵਧੀਆ।
ਵੀਰ ਜੀ?
ਸਭ ਠੀਕ ਆ।
ਚੱਲ ਜੀ ਲੱਗਾ?
ਆਹੋ, ਤੇ ਜੀ ਲੱਗਾ।
ਚੱਲ ਨੀ, ਚਾਹ ਬਣਾ ਕੇ ਲਿਆ ਵਧੀਆ ਜਿਹੀ।
ਉਹ ਕੋਈ ਨਹੀਂ, ਮੈਂ ਬਣਾਉਣੀ ਆ। ਚੱਲ ਦੋਵੇਂ ਚੱਲ।
ਚੱਲ ਦੋਵੇਂ ਭੈਣਾਂ ਜਾਓ।
ਇੱਕੋ ਜਿਹੀਆਂ ਦੋਵਾਂ ਦਾ ਜੀ ਲੱਗਾ ਰਹਿੰਦਾ
ਹੋਰ ਕੀ ਆ, ਬੜਾ ਮੈਨੂੰ ਤੇ ਉਦਣ ਦਾ ਸੁੱਖ ਹੀ ਬੜਾ ਇਹਦਾ।
ਅੱਛਾ।
ਕੁੜੀ ਵਿਚਾਰੀ ਕਿਤੇ ਉਦਣ ਦੀ ਆਈ ਆ ਤੇ ਮਾਸੀ ਉਹ ਵੱਡੀ ਉਹਦੀ।
ਮਾਸੀ ਜੀ, ਪਿੱਛੇ ਸਮੇਂ ਹੁੰਦੇ ਸੀ, ਕਿੰਨੇ ਭੈਣਾਂ ਹੋਈ ਦੀਆਂ ਸੀ, ਭੈਣ ਭਰਾ ਵੱਧ ਹੁੰਦੇ ਸੀ ਤੇ ਜਦੋਂ ਕਿਸੇ ਨੇ ਏਦਾਂ ਢਿੱਲ ਮੱਠ ਹੋ ਜਾਣੀ ਤੇ ਇੱਕ ਦੂਜੀ ਨੂੰ ਕਹਿਣਾ, ਫਲਾਣੇ ਦੀ ਕੁੜੀ ਲੈ ਆਓ 10 ਦਿਨ, ਮਾਸੀ ਦੀ ਲੈ ਆਉਣੀ, ਭੂਆ ਦੀ, ਤੇ 10 ਦਿਨ ਮਹੀਨਾ ਐਵੇਂ ਲੰਘ ਜਾਣਾ। ਤੇ ਹੁਣ ਇੱਕ ਇੱਕ ਦੋ ਦੋ ਟਿੰਗਾਂ ਵਾ, ਹੁਣ ਤੇ ਉਹ ਸੁੱਖ ਹੀ ਹੈ ਨਹੀਂ ਪਿੱਛੇ ਵਾਲੇ।
ਗੱਲ ਤੂੰ ਆਪਣੇ ਤੇ ਲਾ ਲਈ। ਤੂੰ ਅਜੇ ਉਹ ਲਿਆਂਦੀ ਨੂੰ ਮੈਨੂੰ ਕਿੰਨੇ ਕੁ ਦਿਨ ਹੋ ਗਏ ਤੇ ਭੈਣਾ ਤੁਸੀਂ ਤੇ ਮਗਰੇ ਆ ਗਏ ਲੈਣ।
ਮਗਰੋਂ ਨਹੀਂ ਮਾਸੀ, ਮੈਨੂੰ ਤਾਂ ਕੋਈ ਦਿੱਕਤ ਨਹੀਂ, ਮੈਂ ਤੇ ਕੰਮ ਲਈ ਫਿਰਦੀ ਆ ਸਾਰਾ। ਤੇ ਮੁੰਡੇ ਤੁਹਾਡੇ ਦੇ ਸੁਭਾਅ ਦਾ ਪਤਾ ਹੀ ਆ, ਡਰਦੇ ਆ ਤੇ ਸਮੇਂ ਨਹੀਂ ਚੰਗੇ। ਤੇ ਓਦਾਂ ਵੀ ਦਵਿੰਦਰ ਦਾ ਜਦੋਂ ਦਾ ਛੱਡ ਛਡਾਵਾ ਹੋਇਆ ਨਾ, ਬੜੀ ਚਿੰਤਾ ਜਿਹੀ ਕਰਦੇ ਆ।
ਅਜੇ ਤੇ ਮੇਰਾ ਤੇ ਇਦਾਂ ਹੀ ਨਿਕਲ ਗਿਆ ਦਵਾਈ ਦਾਰੂ ਚ, ਮੈਂ ਤੇ ਅਜੇ ਇਹਦੇ ਨਾਲ ਗੱਲ ਵੀ ਕਰਨੀ ਸੀ, ਵੀ ਸਮਝਾਉਣਾ ਸੀ ਕੁਛ, ਮੇਰਾ ਤੇ ਟਾਈਮ
ਇੰਨੇ ਦਿਨ ਹੋਏ, ਤੁਸੀਂ ਗੱਲ ਕਰਦੇ।
ਪ੍ਰੀਤ, ਗੱਲ ਤੇ ਅਜੇ ਮੈਂ ਤਾਂ ਨਹੀਂ ਕੁੜੀ ਨਾਲ ਕੀਤੀ ਦਵਿੰਦਰ ਨੂੰ ਕਿ ਮਾਹੌਲ ਚਾਲ ਹੀ ਘਰ ਦਾ ਖਰਾਬ ਹੋਇਆ।
ਕਿਉਂ, ਕੀ ਗੱਲ ਹੋਈ ਮਾਹੌਲ ਚਾਲ?
ਉਹੋ ਗੱਲ ਤਾਈਓ ਤੇ ਕੁੜੀ ਨੂੰ ਲਿਆਂਦਾ ਵਾ ਵੀ ਚੱਲ ਕੰਮ ਕੁਮ ਕਰੂ। ਸੋਨੀਆ ਪੜ੍ਹਨ ਚੱਲ ਜਾਂਦੀ ਤੇ ਤਾਈ ਸੋਨੀਆ ਦੀ ਉਦਾਂ ਹੱਥ ਲਾ ਕੇ ਨਹੀਂ ਕੰਮ ਨੂੰ ਖੁਸ਼। ਤੇ ਫਿਰ ਉਹ ਕੀ ਆਂਹਦੇ ਹੁੰਦੇ ਵੀ ਸਰੀਕੇ ਬੜੇ ਕਰਦੀ। ਜਿੱਦਣ ਦੀ ਹੁਣ ਦਵਿੰਦਰ ਆਈ ਆ, ਕਿਤੇ ਹੁਣ ਪਾਣੀ ਵੀ ਮੰਜੇ ਤੇ, ਹਰੇਕ ਕੰਮ ਆਪਾਂ ਆਵਾਜ਼ਾਂ ਮਾਰ ਮਾਰ ਕੇ।
ਮਾਸੀ ਜੀ, ਸਾਰੀ ਉਮਰ ਇਹ ਤੁਹਾਡੇ ਨਾਲ ਵੀ ਤੇ ਸ਼ਰੀਕੇ ਕਰਦੀ ਰਹੀ ਆ।
ਤੇ ਕੀ ਕਰਾਂ ਫਿਰ ਮੈਂ?
ਕਦੇ ਕੰਮ ਨੂੰ ਹੱਥ ਲਾਇਆ ਤੇ ਤੁਸੀਂ ਵਧੀਕੀਆਂ ਤੁਹਾਡੀਆਂ, ਤੁਸੀਂ ਪਹਿਲਾਂ ਜਿੱਦਾਂ ਦਾ ਮਾਹੌਲ ਚਾਲ ਬਣਾ ਛੱਡਿਆ, ਉਹਨਾਂ ਨੇ ਉਦਾਂ ਦੀ ਆਦਤ ਪਾ ਲਈ।
ਨਹੀਂ, ਮੈਂ ਤੇ ਟਾਈਮ ਕੱਢਦੀ ਰਹੀ, ਮੈਨੂੰ ਕੀ ਪਤਾ ਸੀ ਵੀ ਮੇਰੇ ਸਿਰ ਤੇ ਚੜ੍ਹ ਕੇ ਬਹਿ ਜਾਣਾ ਵਾ। ਕੀ ਕਰਾਂ ਮੈਂ?
ਏਦਾਂ ਹੀ ਫਿਰ ਹੁਣ ਜਦੋਂ ਗਜਾ ਲਈਏ ਬੰਦੇ ਨੂੰ ਤੇ ਫਿਰ ਘਰ ਦੇ ਵਿੱਚ ਉਸੇ ਤਰ੍ਹਾਂ ਦਾ ਮਾਹੌਲ
ਹੁਣ ਇਹ ਥੋੜਾ ਵੀ ਮੈਂ ਚੰਗੀ ਆ ਤੇ ਤੁਸੀਂ ਹੁਣ ਈਰਖਾ ਕਰੀ ਜਾਓ, ਕਰੀ ਜਾਓ, ਤੇ ਫਿਰ ਹੁਣ ਕੀ ਫਿਰ ਮੇਰਾ ਫਾਇਦਾ ਚੰਗੀ ਬਣੀ ਦਾ?
ਕੁਛ ਤੇ ਉਹਨਾਂ ਦਾ ਸੁਭਾਅ ਉਦਾਂ ਦਾ ਸੀ ਤੇ ਕੁਛ ਜਿਹੜੇ ਤੁਸੀਂ ਆਪਣਾ ਟਾਈਮ ਕੱਢਦੇ ਰਹੇ, ਹਰ ਗੱਲ ਨੂੰ ਜਰਦੇ ਰਹੇ ਨਾ, ਉਹਨਾਂ ਨੇ ਇੱਕ ਆਦਤ ਬਣਾ ਲਈ। ਕੀ ਆਂਹਦੇ ਹੁੰਦੇ ਵੀ ਸਾਹਮਣੇ ਵਾਲੇ ਦੀ ਕਮਜ਼ੋਰੀ ਵੇਖ ਕੇ ਤੇ ਕਈ ਵਾਰੀ ਬੰਦਾ ਫਾਇਦਾ ਉਠਾ
ਫਾਇਦਾ ਉਠਾ ਜਾਂਦਾ। ਤੇ ਫਾਇਦਾ ਕਾਹਦਾ, ਉਹ ਤੇ ਫਾਇਦਾ ਹੀ ਸਾਰਾ ਚੁੱਕਣ ਡਈ ਆ।
ਪਤਾ ਨਹੀਂ ਮੁੰਡੇ ਨੂੰ ਵੀ ਕੀ ਸਿਖਾਲਦੀ ਰਹਿੰਦੀ, ਕਈ ਵਾਰ ਦਵਾਈ ਲੈਣ ਵੀ ਨਹੀਂ ਅਸੀਂ, ਮੈਂ ਕੱਲੀ ਜਾਂਦੀ ਧੁੱਪੇ ਏਦਾਂ ਹੀ, ਬਸ ਚੀਜ਼ ਇੱਥੋਂ ਮਿਲ ਜਾਂਦੀ ਆ।
ਹਾਏ ਹਾਏ ਮਾਸੀ, ਦਵਾਈ ਦਾਰੂ ਲੈਣ ਵੀ ਨਹੀਂ ਜਾਂਦਾ ਨਾਲ?
ਨਾ।
ਤੇ ਫਿਰ ਕਾਹਦਾ ਤੁਹਾਡੇ ਪਰਿਵਾਰ ਦਾ ਏਕਾ ਵਾ? ਕੰਮ ਨੂੰ ਹੱਥ ਨਹੀਂ ਲਾਉਣਾ, ਮੁੰਡੇ ਦੀਆਂ ਵਧੀਕੀਆਂ, ਤੇ ਫਿਰ ਕੀ ਤੁਸੀਂ ਆਂਹਦੇ ਵੀ
ਉਹਦੇ ਮੁੰਡਾ ਕਿਸੇ ਵੇਲੇ ਝਾੜ ਕੇ ਮਾਰਦਾ ਵਾ ਤੇ ਕਿਸੇ ਤਾਂ ਕਰਕੇ। ਹੁਣ ਕੱਲ੍ਹ ਦੀ ਗੱਲ ਸੁਣ ਲਾ, ਉਹ ਕੁੜੀ ਦੇ ਸਕੂਲ ਜਾਂਦੀ ਆ, ਉਹ ਲੀੜੇ ਮਾੜੇ ਪਾਉਂਦੀ, ਜਦੋਂ ਮੈਂ ਟੋਕਦੀ ਸੀ ਉਦੋਂ ਫੇਰ ਉਹ ਗੱਲ ਵੀ ਖਰੇ ਵਧਾਉਂਦੀਆਂ ਸੀ ਗਾੜੀ।
ਨਹੀਂ, ਕੀ ਮਤਲਬ ਕਿ ਕੱਪੜੇ?
ਆਹ ਜਿਹੜੇ ਕੱਪੜੇ ਭੈਣਾ ਹੁਣ ਪਾਉਂਦੀਆਂ ਜਿਹੜੀਆਂ ਕੁੜੀਆਂ ਕਾਲਜ 'ਚ, ਚੱਲ ਹੁਣ ਜਿੱਦਾਂ ਦੇ ਪਾ ਕੇ ਜਾਂਦੀਆਂ ਹੁਣ ਜਦੋਂ।
ਅੱਛਾ।
ਮੈਂ ਕਹਿੰਦੀ ਵੀ ਨਹੀਂ ਏਦਾਂ ਦੇ ਕੁੜੀ ਨੂੰ ਪਾਉਣੇ।
ਪੈਂਟ ਸ਼ਰਟ ਪਾ ਕੇ।
ਹਾਂ, ਤੇ ਉਦੋਂ ਕਹਿੰਦੇ ਸੀ ਨਿਆਣੀ ਆ, ਤੇ ਹੁਣ ਭਰਾ ਉਹਦਾ ਕਹਿੰਦਾ ਵਾ ਵੀ ਤੂੰ ਕੋਈ ਗੱਲ ਨਹੀਂ।
ਓਦਾਂ ਮਾਸੀ ਜੀ, ਜੇ ਬੱਚੇ ਦੀ ਨੀਤ ਸਾਫ਼ ਹੋਵੇ ਨਾ, ਤਾਂ ਕੱਪੜਿਆਂ 'ਚ ਕੀ ਰੱਖਿਆ? ਕੱਪੜੇ ਤੇ ਕੱਪੜੇ ਆ।
ਤੇ ਇਹ ਤੇ ਫਿਰ ਘਰੋਂ ਹੀ ਗੱਲਾਂ ਕਰੀ ਜਾਣੀਆਂ, ਬਾਹਰੋਂ ਕਿੰਨੇ ਸਮਝਾਉਣਾ ਵਾ?
ਢੰਗ ਦੇ ਪਾਓ ਥੋੜੇ। ਇਹ ਗੱਲ ਤੇ ਹੈ।
ਹਾਂ।
ਜੇ ਘਰ ਦੇ ਕਰਨਗੇ ਤੇ ਬਾਹਰ ਦੇ
ਬਾਹਰ ਦੇ ਨੂੰ ਮੌਕਾ ਮਿਲਣਾ ਆਪੇ। ਪਤਾ ਨਹੀਂ ਕਿਹੜੀ ਗਵਾਂਢਣ ਉਦਣ ਆਈ ਸੀ, ਅਜੇ ਤੇ ਮੈਂ ਗਈ ਨਹੀਂ ਗਵਾਂਢਣ ਵੱਲ ਵੀ। ਤੇ 20-20 ਗੱਲਾਂ ਕੀਤੀਆਂ ਕਿਤੇ, ਉਹ ਵੀ ਦਵਿੰਦਰ ਨੇ ਮੈਨੂੰ ਦੱਸਤਾ। ਤੇ ਕੀ ਕਰਾਂ ਫਿਰ ਮੈਂ? ਮੈਂ ਤੇ ਸਾਰੇ ਪਾਸੇ ਦੁਖੀ, ਕੀ ਕਰਾਂ?
ਓਦਾਂ ਮਾਸੀ ਵੇਖ ਲਾ ਵੀ ਜੇ ਆਂਢ ਗੁਆਂਢ ਨਾਲ ਇਹ ਗੱਲਾਂ ਕਰਦੇ ਆ ਫੇਰ ਇਹਨੂੰ ਆਪਣੀ ਧੀ ਤੇ ਨਹੀਂ ਨਾ ਸਮਝਦੇ।
ਤੇ ਫੇਰ ਕੀ ਕਰਦਾ ਵਾ? ਨਾ ਨਾ, ਇਹ ਤੇ
ਜਿੱਦਾਂ ਮਰਜ਼ੀ, ਸ਼ਰੀਕਾ ਤੇ ਸ਼ਰੀਕਾ ਹੀ ਆ ਨਾ।
ਮੈਂ ਤੇ ਹਾਂ ਦਵਿੰਦਰ ਆਈ ਆ, ਮੈਂ ਤੇ ਟੱਬਰ ਬਣਾ ਕੇ ਬੈਠੀ ਆ ਆਪਣਾ। ਮੇਰਾ ਤੇ ਜੀ ਬੜਾ ਵਧੀਆ ਲੱਗਾ ਵਾ। ਨੀ ਕੁੜੀਓ, ਲੈ ਆਓ ਚਾਹ।
ਕੀ ਕਰਨਾ ਮਾਸੀ ਜੀ, ਇਹ ਘਰ ਘਰ ਦੀ ਕਹਾਣੀ ਆ। ਕੀ ਆਂਹਦੇ ਹੁੰਦੇ, ਧੀ ਪੁੱਤ ਤਾਂ ਹੋਵੇ, ਘਰਦਿਆਂ ਨੂੰ ਨਹੀਂ ਪਤਾ ਹੁੰਦਾ। ਬਾਹਰ ਲੋਕਾਂ ਦੀਆਂ ਨਜ਼ਰਾਂ 'ਚ ਝੱਟ ਆ ਜਾਂਦਾ, ਕਿੱਥੇ ਜਾਂਦਾ, ਕੀ ਕਰਦਾ, ਕਿੱਦਾਂ ਦੇ ਕੱਪੜੇ ਪਾਉਂਦੀਆਂ। ਖਾਸ ਕਰਕੇ ਕੁੜੀਆਂ ਨੂੰ ਤੇ ਲੋਕ ਜੀਣ ਹੀ ਨਹੀਂ ਦਿੰਦੇ।
ਸਹੀ ਗੱਲ ਵਾ।
ਧੀ ਪੁੱਤ ਮਾੜਾ ਨਹੀਂ ਹੁੰਦਾ, ਲੋਕ ਕਹਿ ਕਹਿ ਕੇ ਕਰ ਦਿੰਦੇ ਆ।
ਹੁਣ ਸੋਨੀਆ ਦਾ ਵੀ ਦਿਲ ਲੱਗਾ ਦਵਿੰਦਰ ਦੇ ਨਾਲ, ਤੇ ਬੜਾ ਵਧੀਆ, ਚੱਲ ਆਪਣਾ ਕੰਮ ਕਰਦੀਆਂ ਵਾ, ਨਾ ਏਦਾਂ ਦੀਆਂ ਗੱਲਾਂ ਬਾਤਾਂ ਹੀ ਆ।
ਚਲੋ ਕੋਈ ਗੱਲ ਨਹੀਂ, ਆਪਣਾ ਟਾਈਮ ਕੱਢਣਾ, ਕੀ ਆਂਹਦੇ ਹੁੰਦੇ ਆ।
ਫੜੋ ਚਾਹ, ਚਾਹ ਪੀਓ।
ਨਹੀਂ, ਉੱਥੇ ਦੋ ਡੱਬੀਆਂ ਪਈਆਂ, ਉਹ ਵੀ ਲੈ ਆਉਣੀਆਂ ਸੀ ਨਾਲ, ਕਿ ਫੋਕੀ ਚਾਹ ਪੀ ਲੈਣੀ ਤੂੰ?
ਕੋਈ ਨਹੀਂ ਮਾਸੀ ਜੀ।
ਭਾਬੀ ਨੂੰ ਲੀਵਰ 'ਚ ਗਰਮੀ ਬੜੀ ਆਈ ਆ ਤੇ ਤਲੀਆਂ ਤੁਲੀਆਂ ਚੀਜ਼ਾਂ ਖਾਂਦੇ ਘੱਟ ਆ।
ਮੈਂ ਤੇ ਕਦੋਂ ਦੀਆਂ ਬੰਦ ਕੀਤੀਆਂ ਤਲੀਆਂ
ਚੀਜ਼ਾਂ। ਫੜ ਲਓ ਤੁਸੀਂ।
ਨਹੀਂ, ਚੰਗੇ ਲੱਗੀਦਾ ਵਾ, ਕੀ ਭੈਣ।
ਉਹ ਨਹੀਂ ਮਾਸੀ ਜੀ, ਆਪਣਾ ਹੀ ਘਰ ਆ।
ਦੱਸ, ਆਂਹਦੇ ਹੁੰਦੇ ਆ ਵੀ, ਪਰ ਨਹੀਂ, ਤੂੰ ਵੀ ਧੀਆਂ ਵਾਂਗੂ ਡਈ ਨਿਭਾਉਣ, ਵੇਖਾਂ ਕਿੰਨਾ ਮੇਰਾ ਸੋਚਣ ਡਈ ਆ।
ਚਲੋ ਕੋਈ ਗੱਲ ਨਹੀਂ ਮਾਸੀ ਜੀ, ਆਪ ਤੇ ਆਖੀਦਾ ਜਿੰਨਾ ਭਲਾ ਹੁੰਦਾ ਕਰੋ। ਜੇ ਇਹਦੇ 10 ਦਿਨ ਇੱਥੇ ਰਿਹਾਂ ਤੁਹਾਨੂੰ ਰੈਸਟ ਮਿਲਦੀ ਆ ਤੇ ਸਾਨੂੰ ਇਸ ਗੱਲ ਦੇ ਵਿੱਚ ਕੀ ਹਰਜ ਆ? ਚਾਹ ਬੜੀ ਸਵਾਦ ਬਣਾਈ।
ਟਰੇ ਘਰੇ ਲੈ ਗਈ ਕੁੜੀ।
ਹਾਂਜੀ।
ਚੱਲ ਅੰਦਰੇ ਚੱਲੀਏ, ਮਾਸੀ ਤੇਰੀ ਨੇ ਆਖਣਾ ਵਾ ਪਤਾ ਨਹੀਂ ਕਿਹੜੀ ਗਿੱਟ ਮਿੱਟ ਕਰਨ ਡਈਆਂ ਵਾ। ਆ ਦਿਮਾਗ ਹੈ ਨਹੀਂ ਆ, ਸੋਚਣੀ ਹੋ ਗਈ ਖਰਾਬ।
ਗੱਲ ਤੇ ਤੁਹਾਡੀ ਠੀਕ ਆ, ਵਹਿਮ ਦਾ ਕੋਈ ਇਲਾਜ ਨਹੀਂ ਹੈਗਾ।
ਉਹੋ ਗੱਲ ਕਿ ਵਹਿਮ ਦਾ ਇਲਾਜ ਤੇ ਹੈ ਹੀ।
ਚਲ ਆ ਜਾਓ। ਮੈਂ ਤੇ ਜ਼ਿਆਦਾ ਗਰਮੀ ਚੋਂ ਆਈ ਹਾਂ ਤੇ ਮੈਂ ਪੱਖੇ ਥੱਲੇ ਕੀ ਬਹਿਣਾ, ਸਰੀਰ ਤੱਤਾ ਠੰਡਾ ਹੋ ਜਾਊਗਾ।
ਸੌ ਆਪਣੇ ਭੈਣ ਭਰਾ ਨਾਲ ਸੌ ਗੱਲ ਹੁੰਦੀ, ਪਰ ਉਹਨੇ ਵੇਖੀਂ ਕੰਡੇ ਲੂਹੀ ਜਾਣੇ।
ਦਵਿੰਦਰ।
ਹਾਂਜੀ।
ਭਾਬੀ ਆਈ, ਕੀ ਕਹਿੰਦੀ ਆ?
ਭਾਬੀ ਜੀ ਲੈਣ ਆਏ ਮੈਨੂੰ।
ਕਿਉਂ?
ਕਹਿੰਦੇ ਸੀ ਵੀਰ ਜੀ ਮਤਲਬ ਗੁੱਸੇ ਹੋਣ ਡੇ ਵੀ ਜ਼ਿਆਦਾ ਟਾਈਮ ਹੋ ਗਿਆ ਹੋਣਾ, ਇੰਨੇ ਦਿਨ ਹੋ ਗਏ ਆਈ ਨੂੰ।
ਰਹਿਣ ਦੇ, ਸਾਡਾ ਵੀ ਜੀ ਲੱਗਾ ਤੇਰੇ ਬਹਾਨੇ, ਸਾਰੇ ਪਰਿਵਾਰ ਦਾ ਜੀ ਲੱਗਾ ਵਾ।
ਨਹੀਂ ਨਹੀਂ, ਹੁਣ ਲੈਣ ਆਏ ਆ ਤੇ ਮੈਂ ਕੀ ਕਹਿ ਸਕਦੀ ਭਾਬੀ ਜੀ ਨੂੰ?
ਤੂੰ ਆਖੀਂ ਮੇਰਾ ਜੀ ਲੱਗਾ, ਨਹੀਂ ਅਜੇ ਜਾਇਆ ਜਾਣਾ।
ਮੈਂ ਕਹਿਣ ਤੇ ਡਈ ਆ, ਚਲੋ ਵੇਖਦੇ ਆ ਕੀ ਕਹਿੰਦੇ ਆ।
ਕੋਈ ਗੱਲ ਨਹੀਂ, ਤੂੰ ਕਹਿ ਦੇ, ਆਖੀਂ ਮੇਰਾ ਤੇ ਜੀ ਲੱਗਾ ਵਾ ਕੁੜੀ ਦੇ ਨਾਲ, ਠੀਕ ਆ? ਉਹ ਬਹਾਨੇ ਕਹਿ ਦੀਂ।
ਤੁਸੀਂ ਤੇ ਮੇਰੇ ਦਿਲ ਦੀ ਗੱਲ ਕਹਿ ਤੀ ਆ। ਜੀ ਤੇ ਮੇਰਾ ਵੀ ਬੜਾ ਲੱਗਾ ਵਾ, ਪਰ ਮੈਂ ਕੀ ਕਹਿ ਸਕਦੀ ਆ, ਮੈਂ ਵੀ ਮਜਬੂਰ ਆ।
ਭੈਣ ਜੀ, ਭੈਣ ਜੀ।
ਹਾਂ।
ਉੱਠੋ, ਪ੍ਰੀਤ ਆਈ।
ਹਾਏ, ਲੰਮੇ ਪਈ ਅੱਖ ਹੀ ਲੱਗ ਗਈ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾ ਪ੍ਰੀਤ?
ਠੀਕ ਠਾਕ, ਠੀਕ ਹੋ?
ਹਾਂ, ਠੀਕ ਵਾ, ਅੱਗੇ ਨਾਲੋਂ ਖਾਨੀ ਦਵਾਈ।
ਅੱਛਾ। ਗਰਮੀ ਬੜੀ ਆ ਤੇ।
ਬਹੁਤ ਜ਼ਿਆਦੀ।
ਚਲੋ।
ਪ੍ਰੀਤ, ਤਾਂਹ ਹੋ ਜਾ।
ਕੋਈ ਗੱਲ ਨਹੀਂ ਮਾਸੀ।
ਤਾਂਹ ਹੋ ਕੇ ਬਹਿ।
ਦਵਾਈ ਖਾ ਕੇ ਲੰਮੇ ਪੈ ਗਈ ਤੇ ਉਹ ਨੀਂਦ ਹੀ ਆ ਗਈ ਨਾਲ।
ਦਵਾਈਆਂ ਹੀ ਆ ਅੱਜ ਕੱਲ੍ਹ ਬਸ, ਕੋਈ ਕਰਮਾਂ ਭਾਗਾਂ ਵਾਲਾ ਬੰਦਾ ਹੀ ਹੋਊਗਾ ਜਿਹਨੂੰ ਦਵਾਈ ਲੱਗੀ ਨਾ ਹੋਊਗੀ।
ਨਹੀਂ, ਇਹ ਨਹੀਂ ਹੋ ਸਕਦਾ।
ਆਹ।
ਐ ਸਮੇਂ 'ਚ ਸਾਰੇ ਖਾਣ ਡਏ ਆ, ਜੋ ਨਿਆਣੇ ਸਿਆਣੇ ਸਾਰੇ।
ਸਾਰੇ ਹੀ ਖਾਂਦੇ, ਸਾਰੇ ਹੀ।
ਹਾਂ। ਹੋਰ ਸੁਣਾਓ?
ਠੀਕ ਠਾਕ ਬਸ।
ਹਾਂਜੀ।
ਦਵਿੰਦਰ ਆਈ ਸੀ ਕਿੰਨੇ ਦਿਨਾਂ ਦੀ।
ਹਾਂ।
ਤੇ ਵੀਰੇ ਦਾ ਕਾਹਲਾ ਪਿਆ ਸੀ, ਕਹਿਣ ਡਿਆ ਸੀ ਲੈ ਕੇ ਆ ਜਾ ਕੇ।
ਹਾਂ, ਏਡੀ ਛੇਤੀ ਮਗਰੇ ਆ ਗਏ, ਵਾਹਵਾ ਜੀ ਲੱਗਾ ਸੀ ਉਹਦੇ ਨਾਲ।
ਗੱਲ ਤੇ ਤੁਹਾਡੀ ਠੀਕ ਵਾ।
ਹਾਂ।
ਪਰ ਉੱਥੇ ਵੀ ਨਾ ਆਪਾਂ ਥੋੜੇ ਜਿਹੇ ਜਾਣੇ ਆ।
ਆਹੋ।
ਤੇ ਉਹ ਰੋਜ਼ ਹੀ ਮੈਨੂੰ ਇੱਕ ਵਾਰੀ ਕਹਿੰਦੇ, ਤੇ ਮੈਂ ਕੱਲ੍ਹ ਉਹਨਾਂ ਨੂੰ ਟਾਲ ਮਟੋਲ ਪਾਇਆ ਸੀ।
ਹਾਂ।
ਮੈਂ ਕੱਲ੍ਹ ਨੂੰ ਜਾਊਂਗੀ।
ਵਾਹਵਾ ਚਾਰ ਰਚ ਮਿਚ ਜੇ ਗਏ ਆ, ਰੋਟੀ ਪਾਣੀ ਪਕਾਉਂਦੀ ਖਾਂਦੀ, ਚੱਲ ਅਸੀਂ ਵੀ ਖਾ ਲੈਂਦੇ ਪੱਕੀ।
ਆਹੋ, ਚਲੋ।
ਏਦਾਂ ਢਿੱਲੇ ਮੱਠੇ ਜੇ।
ਆਪ ਕਹਿਣ ਡਈ।
ਇਹ ਜਿਹੜੀ ਹੋਈ ਹੋਈ, ਮੈਂ ਤੇ ਇਹਦੇ ਨਾਲੋਂ ਵੀ ਜ਼ਿਆਦਾ ਹੋ ਗਈ ਆ। ਇੱਕੋ ਜਿਹੀਆਂ ਹੀ ਹੋ ਗਈਆਂ।
ਧਿਆਨ ਰੱਖਿਆ ਕਰੋ ਸਰੀਰਾਂ ਦਾ, ਗਰਮੀ ਬੜੀ ਆ।
ਹਾਏ, ਕੀ ਕਰੀਏ ਹੁਣ ਦੱਸ। ਅਸੀਂ ਤਾਂ ਕੋਈ ਕਿਤੇ ਚੋਪੜੀ ਰੋਟੀ ਨਾ ਖਾਈਏ, ਕੁਛ ਨਾ, ਕੀ ਪਤਾ ਕੀ ਸਰੀਰਾਂ 'ਚ ਵੜ ਗਿਆ।
ਹਾਂ, ਨਹੀਂ ਪਤਾ ਲੱਗਦਾ ਹੁਣ।
ਨਾਲੇ ਉਮਰਾਂ ਦੇ ਹਿਸਾਬਾਂ ਨਾਲ ਠੀਕ ਹੀ ਆ।
ਭੈਣ ਜੀ, ਮੈਂ ਤੇ ਕਹਿਣ ਡਈ ਆ ਵੀ ਨਹੀਂ, ਰਹਿਣ ਦੇ ਅਜੇ ਦਵਿੰਦਰ ਨੂੰ। ਵੀ ਚੱਲ।
ਹਾਂ ਪ੍ਰੀਤ, ਰਹਿਣ ਦੋ ਚੱਲ।
ਆਹ, ਰਹਿਣ ਵਾਲਾ ਤਾਂ ਕੋਈ ਨਹੀਂ ਮਾਸੀ ਜੀ, ਇਹਨਾਂ ਦਾ ਹੀ ਸੁਭਾਅ ਥੋੜਾ ਜਿਹਾ ਹੋਰ ਤਰ੍ਹਾਂ ਦਾ ਵਾ। ਮੈਂ ਤੇ ਚਲੋ ਸਾਰੀ ਜਾਣ ਡਈ ਘਰ ਦਾ, ਮੈਨੂੰ ਤਾਂ ਕੰਮ ਦੀ ਕੋਈ ਇੰਨੀ ਦਿੱਕਤ ਨਹੀਂ ਗੀ।
ਹਾਂ, ਮੈਨੂੰ ਤਾਂ ਕੁੜੀ ਬੜੀ ਸੋਹਣੀ ਲੱਗੀ ਆ, ਕੰਮ ਧੰਦੇ ਨੂੰ ਵੀ ਬੜੀ ਨੱਠੀ ਭੱਜੀ ਫਿਰਦੀ।
ਹਾਂਜੀ।
ਮੇਰੇ ਦਿਲ ਨੂੰ ਤਾਂ ਬੜੀ ਲੱਗੀ ਵਧੀਆ।
ਨਹੀਂ, ਕੰਮ ਤੇ ਹੱਥੀਂ ਚੜ੍ਹਿਆ ਕਰ ਲੈਂਦੀ ਸਾਰਾ।
ਹਾਂ, ਮੈਂ ਸਦਾਈ ਜਿੰਨਾ ਵੇਖਦਾ ਇਹਦੇ ਨਾਲ ਕੀਤਾ ਧੋਖਾਬਾਜ਼ੀ।
ਹਾਂ।
ਹੈਂ?
ਕਰਮਾਂ ਦੇ
ਰੱਖਣਾ ਹੀ ਨਹੀਂ ਨਖੱਤਿਆਂ ਨੂੰ ਆਇਆ ਕਿਤੇ ਕੁੜੀ, ਕਿਤੇ ਗੁਣਾਂ ਦੀ ਗੁਥਲੀ।
ਇਹ ਕਿਸਮਤ ਹੁੰਦੀ ਆ।
ਹਾਂ, ਇਹ ਲੇਖ ਲਿਖੇ ਹੁੰਦੇ ਆ।
ਇਹਦਾ ਉਹਨਾਂ ਦੇ ਨਾਲ ਇੰਨਾ ਕੁ।
ਹਾਂ, ਇਹ ਲੇਖ ਹੀ ਲਿਖੇ ਹੁੰਦੇ ਆ।
ਹਾਂਜੀ।
ਹੋ ਕੇ ਰਹਿੰਦੀ ਜੋ ਹੋਣਾ ਹੋਵੇ।
ਉਹੀ ਨਾ।
ਦਵਿੰਦਰ, ਪੁੱਤ, ਚਾਹ ਪਿਆ ਲਓ।
ਚਾਹ ਤੇ ਪੀ ਲਈ ਮਾਸੀ ਜੀ।
ਹਾਂ, ਪੀ ਲਈ, ਫਿਰ ਤੁਸੀਂ ਗਏ ਕਦੇ ਦੇ ਆਏ?
ਨਹੀਂ, ਚਾਹ ਉਹ ਲੈ ਆਈ ਸੋਨੀਆ ਝੱਟ ਬਣਾ ਕੇ ਤੇ ਉੱਥੇ ਬਾਹਰ ਬੈਠੇ ਬਾਹਰ, ਮੈਂ ਚੱਲ ਇੱਥੇ ਪੀ ਲੈਨੇ ਆ।
ਕਹਿੰਦੀ ਉੱਥੇ ਬਹਿ ਕੇ ਪੀ ਲੈਨੇ ਆ।
ਆਹ।
ਹਾਂ, ਫਿਰ ਮੈਨੂੰ ਨਹੀਂ ਪਤਾ ਲੱਗਾ ਤੁਹਾਡਾ ਆਇਆ ਦਾ, ਮੈਂ ਇੱਥੇ ਦਵਾਈ ਖਾ ਕੇ ਤੇ ਇੱਥੇ ਲੰਮੇ ਪੈ ਗਈ।
ਨਹੀਂ ਨਹੀਂ।
ਤੇ ਉਹ ਪਤਾ ਹੀ ਨਹੀਂ ਲੱਗਾ।
ਮੈਂ ਥੋੜਾ ਵਾਸ਼ਰੂਮ ਆਵਾਂ।
ਚੱਲ ਹੋਇਆ। ਚੱਲ ਭੈਣ ਜੀ, ਮੈਂ ਨਾ ਕੁੜੀਆਂ ਨੂੰ ਕਹਿੰਦੀ ਰੋਟੀ ਪਕਾ ਦੇ।
ਆਹੋ, ਖਵਾ ਕੇ ਘੱਲੋ ਤੇ ਕੁੜੀ ਨੂੰ ਓਦਾਂ ਪ੍ਰੀਤ ਨੂੰ ਆਖ ਵੀ ਕੁੜੀ ਨੂੰ ਰਹਿਣ ਦੇ ਚੱਲ। ਵੇਖ ਕੁੜੇ, ਸਾਰੇ ਕੰਮ ਕਰਕੇ ਚਾਹ ਪਾਣੀ ਪਿਆਲ ਕੇ ਤੇ ਮੈਨੂੰ ਉੱਤੋਂ ਦੀ ਵਲਣ ਆਈਆਂ, ਢਿੱਡ ਹੌਲੇ ਕਰਕੇ ਤੇ ਮੈਨੂੰ ਠਾਲਣ ਆ ਗਈਆਂ ਵੇਖ। ਹੈਂ, ਆਂਦੀਆਂ ਹੋਣੀਆਂ ਮਰੀ ਮਰੀ ਰਹਿੰਦੇ, ਮਰੀ ਭਾਲਦੀਆਂ ਈ ਓ।
ਕੀ ਗੱਲ ਆ?
ਗੱਲ ਤੇ ਸੁਣ। ਮੇਰੀ ਗੱਲ ਸੁਣ, ਮਾਸੀ ਤੇ ਤੈਨੂੰ ਖੜਨ ਦਾ ਨਾਂ ਨਹੀਂ ਲੈਣ ਦੇਣ ਡਈ ਮੈਨੂੰ, ਤੇ ਉੱਥੇ ਤੇਰਾ ਵੀਰ ਬੜਾ ਨਾਰਾਜ਼ ਵਾ।
ਮੈਂ ਕਹਿਣ ਡਈ ਹਾਂ।
ਹੋਏ ਤੇ ਕੱਲ ਵੀ ਮੇਰੇ ਗਲ ਪੈਣ ਡਿਆ ਸੀ ਤੇ ਮੈਂ ਆਲ ਮਟੋਲ ਕੀਤਾ, ਮੈਂ ਕਿਹਾ ਸਵੇਰੇ ਜਾਊਂਗੀ।
ਮੇਰੀ ਗੱਲ ਤਾਂ ਸੁਣੋ, ਮੈਂ ਕਿਹਾ ਅੰਬੀਆਂ ਬੜੀਆਂ ਲੱਗੀਆਂ, ਜਾਣ ਲੱਗੇ ਲੈ ਜਿਓ ਤੁਸੀਂ।
ਅੰਬੀਆਂ ਵੀ ਲੈ ਜਾਊਂਗੀ, ਜਿਹੜੀ ਗੱਲ ਮੈਂ ਕਹਿਣ ਡਈ ਉਹ ਗੱਲ ਵੱਲ ਧਿਆਨ ਦੇ।
ਮੇਰੀ ਗੱਲ ਸੁਣੋ, ਉਹ ਤਾਂ ਬੜਾ ਜੀ ਲੱਗਾ ਈ। ਉਹ ਤੇ ਮੈਂ ਸਾਰਾ ਕੰਮ
ਦਵਿੰਦਰ, ਜਿਹੜੀ ਗੱਲ ਤੈਨੂੰ ਮੈਂ ਕਹਿਣ ਡਈ ਤੂੰ ਉਹ ਗੱਲ ਸਮਝਦੀ ਨਹੀਂ ਤੇ ਵੀਰ ਤੇਰਾ ਬੜਾ ਗੁੱਸੇ 'ਚ ਵਾ।
ਹਾਏ, ਤੇ ਰਹਿ ਲੈਣ ਦੋ ਹਾਂ, ਪਹਿਲਾਂ ਮੈਨੂੰ ਕਿਤੇ ਨਿਕਲਣ ਨਹੀਂ ਦਿੰਦੇ ਤੁਸੀਂ, ਜੇ ਮੈਂ ਆਈ ਹਾਂ ਤੇ ਹੁਣ ਉਹ ਲੈ ਜਾਣ ਦੂਜਾ ਜੇ ਮੈਂ ਨਹੀਂ ਲਿਆਉਣਾ, ਮੈਂ ਰਹਿਣਾ ਜੇ।
ਦਵਿੰਦਰ, ਤੈਨੂੰ ਪਤਾ ਜੇ ਮੈਂ ਉੱਦਾਂ ਚੱਲ ਗਈ ਨਾ ਤੇ ਉਹਨੇ ਮੇਰੇ ਗਲ ਪੈ ਜਾਣਾ ਫੇਰ। ਬੀਜੀ ਨੇ ਭੇਜਿਆ ਸਵੇਰੇ, ਸ਼ਿਕਰ ਦੁਪਹਿਰੇ ਆਈ ਆ ਇਸੇ ਕਰਕੇ।
ਤੁਹਾਡਾ ਕਰਕੇ ਨਾ ਮੈਂ ਸੇਵੀਆਂ ਬਣਾਈਆਂ ਦੁੱਧ ਵਾਲੀਆਂ ਰੋਟੀ ਦੇ ਨਾਲ।
ਦਵਿੰਦਰ, ਤੈਨੂੰ ਕੀ ਹੋ ਗਿਆ ਵਾ? ਜਿਹੜੀ ਗੱਲ ਮੈਂ ਕਹਿਣ ਡਈ ਉਹ ਗੱਲ ਦਾ ਜਵਾਬ ਨਹੀਂ ਦਿੰਦੀ, ਮੇਰੇ ਨਾਲ ਤੂੰ ਅੱਖ ਹੀ ਨਹੀਂ ਰਲਾਉਣ ਡਈ।
ਆ ਜਾਊਂਗੀ, ਸਿਰਫ 10 ਦਿਨ, 10 ਦਿਨ ਦੇ ਵਿੱਚ ਵਿੱਚ ਆ ਜਾਊਂਗੀ।
ਵੇਖ, ਮੈਨੂੰ ਨਹੀਂ ਪਤਾ ਇਸ ਗੱਲ ਦਾ, ਆਪੇ ਮਾਸੀ ਨੂੰ ਕਹੀਂ ਵੀ ਫੋਨ ਤੇ ਗੱਲ ਕਰ ਲੈਣ।
ਕੋਈ ਨਹੀਂ, ਮੈਂ ਮਾਸੀ ਜੀ ਨੂੰ ਕਹੂੰ, ਉਹਨਾਂ ਕਰ ਲੈਣੀ ਗੱਲ।
ਕਿਉਂਕਿ ਮੇਰੇ ਜਾਂਦੀ ਤੇ ਉਹਨੇ ਗਲ ਪੈ ਜਾਣਾ, ਉਹਨੇ ਕਹਿਣਾ ਤੈਨੂੰ ਘੱਲਿਆ ਕਿੱਧਰ ਸੀ ਤੇ ਲੈ ਕੇ ਕਿਉਂ ਨਹੀਂ ਆਈ, ਤੇ ਮੈਂ ਕੀ ਜਵਾਬ ਦਊਂਗੀ?
ਪਹਿਲਾਂ ਮੈਨੂੰ ਅੰਦਰ ਵੜੀ ਰਹਿਨੀ, ਤੂੰ ਬਾਹਰ ਨਹੀਂ ਨਿਕਲਦੀ ਏਦਾਂ। ਜੇ ਮੈਂ ਬਾਹਰ ਨਿਕਲਣ ਲੱਗ ਗਈ ਤੇ ਹੁਣ ਤੁਹਾਡੇ ਕੋਲ ਜਰੀ ਨਹੀਂ ਜਾਂਦੀ। ਹਾਂ, ਹੁਣ ਮੇਰਾ ਜੀ ਲੱਗਾ ਉਰੇ।
ਮੇਰੀ ਗੱਲ ਸੁਣ, ਮੈਨੂੰ ਕੋਈ ਦਿੱਕਤ ਨਹੀਂ ਆ, ਮੈਂ ਕੰਮ ਦਾ ਸਾਰੀ ਜਾਣ ਡਈ ਆ, ਪਰ ਉਹ ਉਹਨਾਂ ਦਾ ਸੁਭਾਅ ਥੋੜਾ ਹੋਰ, ਉਹ ਡਰਦੇ ਆ ਸਮਿਆਂ ਤੋਂ, ਕਹਿੰਦੇ ਸਮੇਂ ਨਹੀਂ ਚੰਗੇ, ਕੁੜੀ ਕਿੱਦਣ ਦੀ ਗਈ ਆ।
ਹੱਦ ਹੋਈ ਤੁਹਾਡੇ ਵਾਲੀ, ਕੀ ਸਮਿਆਂ ਨੂੰ ਨੇਰੀ ਆਈ ਆ? ਮਾਸੀ ਆ ਮੇਰੀ, ਉਹਦੇ ਕੋਲ ਰਹਿਣ ਆਈ, ਨਿੱਕੀ ਹੁੰਦੀ ਰਹਿਣ ਆਉਂਦੀ, ਹੁਣ ਜਵਾਨ ਹੋ ਗਈ ਤਾਂ ਰਹਿਣ ਆ ਗਈ ਤੇ ਕੋਈ ਲੋੜ ਆ ਜਾਊਗਾ। ਮੇਰੀ ਗੱਲ ਸੁਣੋ, ਨਾਲੇ ਮਾਸੀ ਜੀ ਨੂੰ ਮੈਂ ਕਹਿ ਦੇਣਾ ਵੀ ਵੀਰ ਜੀ ਨੂੰ ਫੋਨ ਲਾ ਲਓ, ਨਾਲੇ ਮੰਮੀ ਨੂੰ ਤੇ ਗੱਲ ਕਰ ਲਓ। ਮੈਂ 10 ਦਿਨਾਂ ਤੋਂ ਬਾਅਦ ਚ ਹੀ ਆਉਣਾ ਜੇ, 10 ਦਿਨ ਤੇ ਮੈਂ ਰਹਿਣਾ ਰਹਿਣਾ ਪੱਕਾ। ਹਾਂ, ਹੋਈ ਗੱਲ ਬਾਰ-ਬਾਰ।
ਹੱਦ ਹੋ ਗਈ। ਦਵਿੰਦਰ ਤੇ ਮੇਰੀ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ।